ਅੱਜ ਦਾ ਪਾਵਨ ਪਵਿੱਤਰ ਉਪਦੇਸ਼ ਆਪ ਜੀ ਨੇ ਸਰਵਣ ਕੀਤਾ ਹੈ। ਜੈਤਸਰੀ ਰਾਗ ਦੇ ਵਿੱਚ ਪੰਜਵੇਂ ਗੁਰਦੇਵ ਰਹਿਮਤ ਕਰਦੇ ਨੇ, ਪਰਮਾਤਮਾ ਦੀ ਪ੍ਰਾਪਤੀ ਗੁਰੂ ਦੀ ਕਿਰਪਾ ਦੇ ਰਹਿਮਤ ਮਿਹਰ ਸਦਕਾ ਹੋਏਗੀ। ਏਕ ਓੰਕਾਰ ਸਤਿਗੁਰ ਪ੍ਰਸਾਦ। ਸੰਸਾਰ ਦੇ ਹਾਲਾਤ ਗੁਰੂ ਨਾਨਕ ਪਾਤਸ਼ਾਹ ਤੋਂ ਪਹਿਲਾਂ ਇਸ ਤਰ੍ਹਾਂ ਦੇ ਸਨ ਕਿ ਕਈਆਂ ਨੂੰ ਰੱਬ ਬਣਾ ਕੇ ਪੂਜਿਆ ਜਾਂਦਾ ਸੀ, ਰੱਬ ਬਣਾ ਕਰਕੇ ਪੂਜਾ ਕੀਤੀ ਜਾਂਦੀ। ਇਹ ਕੰਮ, ਇਹ ਕਾਰਜ ਕਾਫੀ ਲੰਬੇ ਸਮੇਂ ਤੋਂ ਚੱਲਿਆ ਆ ਰਿਹਾ। ਕਿਤੇ ਤਾਂ ਬੰਦਾ ਰੱਬ ਬਣ ਗਿਆ, ਉਹਨੇ ਆਪਣੀ ਪੂਜਾ ਆਰੰਭ ਕਰਾ ਦਿੱਤੀ। ਕਿਤੇ ਪੱਥਰਾਂ ਨੂੰ ਪੂਜਣਾ ਆਰੰਭ ਕਰ ਦਿੱਤਾ ਕਿ ਇਹੀ ਰੱਬ ਹੈ। ਆਪੋ ਆਪਣੇ ਰੱਬ ਵੱਖਰੇ ਵੱਖਰੇ ਮਿੱਥ ਲਏ ਗਏ, ਬਣਾ ਲਏ ਗਏ। ਆਪੋ ਆਪਣੇ ਰੱਬ ਵੱਖਰੇ ਵੱਖਰੇ ਬਣਾ ਲਏ। ਕੋਈ ਆਖਦਾ ਮੈਂ ਇਹਨੂੰ ਮੰਨਦਾ, ਕੋਈ ਆਖਦਾ ਮੈਂ ਇਹਨੂੰ ਮੰਨਦਾ। ਤੇਤੀ ਕਰੋੜ ਦੇਵੀ ਦੇਵਤੇ ਉਹ ਪ੍ਰਗਟ ਹੋ ਗਏ, ਪਰ ਜੇ ਕਿਸੇ ਨੂੰ ਨਾ ਪੁੱਛਿਆ ਜਾਏ ਉਹ ਤੇਤੀ ਕਰੋੜਾਂ ਦਾ ਨਾਂ ਨਹੀਂ ਆਏਗਾ, ਕਹਿਣ ਨੂੰ ਕਹਿ ਦਿੱਤਾ। ਹੁਣ ਜਿਹੜਾ ਇੱਕ ਦੀ ਪੂਜਾ ਕਰ ਰਿਹਾ ਉਹ ਦੂਜੇ ਨੂੰ ਨਹੀਂ ਮੰਨਦਾ, ਜਿਹੜਾ ਦੂਜੇ ਨੂੰ ਮੰਨਦਾ ਉਹ ਤੀਜੇ ਦੀ ਪੂਜਾ ਨਹੀਂ ਕਰੇਗਾ। ਆਪੋ ਆਪਣੇ ਦੇਵਤੇ, ਆਪੋ ਆਪਣੇ ਇਸ਼ਟ, ਆਪੋ ਆਪਣੇ ਰੱਬ ਬਣਾ ਕੇ ਪੂਜਾ ਆਰੰਭ ਕਰ ਦਿੱਤੀ। ਘਰ ਘਰ ਵਿੱਚ ਵੱਖਰਾ ਵੱਖਰਾ ਗੁਰੂ ਪੀਰ ਪੈਗੰਬਰ ਹੋ ਗਿਆ, ਘਰ ਘਰ ਵਿੱਚ। ਜਦੋਂ ਪਾਤਸ਼ਾਹ ਗੁਰੂ ਨਾਨਕ ਮਹਾਰਾਜ ਦਾ ਆਗਮਨ ਹੁੰਦਾ, ਜਲ ਦੀ ਸਭ ਪ੍ਰਿਥਵੀ ਦਿਸ ਆਈ, ਬਾਬਾ ਦੇਖੇ ਧਿਆਨ ਧਰ। ਜਿਸ ਵੇਲੇ ਗੁਰੂ ਨਾਨਕ ਪਾਤਸ਼ਾਹ ਨੇ ਸੰਸਾਰ ਵੱਲ ਝਾਤ ਮਾਰੀ ਕਿ ਸੰਸਾਰ ਦੇ ਹਾਲਾਤ ਕੀ, ਆਪਣੋ ਆਪਣੇ ਰੱਬ ਬਣਾਏ ਹੋਏ ਨੇ, ਰੱਬ ਦੀ ਪੂਜਾ ਹੋ ਰਹੀ, ਰੱਬ ਨੂੰ ਬੰਦਾ ਬਣੀ ਫਿਰਦਾ ਰੱਬ। ਗੁਰੂ ਨਾਨਕ ਪਾਤਸ਼ਾਹ ਨੇ ਫਿਰ ਕਾਰਜ ਆਰੰਭ ਕੀਤਾ, ਪਹਿਲੋਂ ਜੋੜਿਆ ਹੀ ਰੱਬ ਨਾਲ ਜਾਏ, ਰੱਬ ਬਾਰੇ ਗਿਆਨ ਦਿੱਤਾ ਜਾਏ ਸੰਸਾਰ ਨੂੰ, ਦੁਨੀਆ ਨੂੰ।
ਕਿਉਂਕਿ ਅਸੀਂ ਉਹਨੂੰ ਵੱਡਾ ਸਮਝਦੇ ਹਾਂ ਜਿਹੜਾ ਗਿਆਨ ਰੱਖਦਾ ਹੈ। ਗਿਆਨ ਕਰਕੇ ਹੀ ਵੱਡਾ ਹੈ ਕੋਈ। ਹੁਣ ਜਿਹੜੇ ਗਿਆਨ ਦੇਣ ਵਾਲੇ ਸਨ ਸੰਸਾਰ ਨੂੰ, ਉਹ ਤਾਂ ਇੱਕ ਧੜਾ ਬਣਾ ਲਿਆ ਗਿਆ। ਉਹਨਾਂ ਨੇ ਤਾਂ ਇਹ ਆਖ ਦਿੱਤਾ ਬਾਕੀ ਸਭ ਨੀਵੇਂ ਨੇ, ਅਸੀਂ ਸਭ ਤੋਂ ਉੱਚੇ ਨੇ। ਹੁਣ ਉਹਨੇ ਗਿਆਨ ਵੀ ਆਪਣੇ ਹਿਸਾਬ ਨਾਲ ਦਿੱਤਾ ਕਿ ਸਾਰਾ ਸਾਲ ਮੈਂ ਭੁੱਖਾ ਨਾ ਮਰਾਂ, ਤਾਂ ਇਸ ਕਰਕੇ ਉਹਨੇ ਵੱਖਰੋ ਵੱਖਰੇ ਰੱਬ ਬਣਾ ਦਿੱਤੇ ਕਿ ਸਭ ਨੂੰ ਆਪਣੀ ਲਪੇਟ 'ਚ ਲੈ ਲਿਆ ਜਾਏ। ਜੇ ਇੱਕ ਰੱਬ ਬਣਾ ਦਿੱਤਾ, ਹੋ ਸਕਦਾ ਉਹਨੂੰ ਕੋਈ ਦੂਜਾ ਨਾ ਮੰਨੇ। ਜਿਸ ਤਰ੍ਹਾਂ ਉਦਾਹਰਨ ਦੇ ਤੌਰ 'ਤੇ ਸਮਝਣਾ ਹੋਵੇ, ਕ੍ਰਿਸ਼ਨ ਜੀ ਹੈ ਤਾਂ ਉਹਨਾਂ ਦਾ ਜੰਗ ਕਿਹਦੇ ਨਾਲ ਹੁੰਦਾ ਹੈ? ਕੰਸ ਨਾਲ। ਰਿਸ਼ਤੇ 'ਚ ਮਾਮਾ ਭਾਣਜਾ ਨੇ, ਪਰ ਹੁਣ ਕੰਸ ਨੂੰ ਮੰਨਣ ਵਾਲੇ ਵੀ ਕਈ ਸਨ ਤੇ ਕਈ ਕ੍ਰਿਸ਼ਨ ਨੂੰ ਮੰਨਣ ਵਾਲੇ ਵੀ ਸਨ। ਜਿਹੜੇ ਗਵਾਲੇ ਨੇ ਉਹ ਕ੍ਰਿਸ਼ਨ ਨੂੰ ਜ਼ਿਆਦਾ ਮੰਨਦੇ ਨੇ। ਇਸੇ ਤਰ੍ਹਾਂ ਰਾਮਚੰਦਰ, ਲੋਕੀ ਉਹਨਾਂ ਦੀ ਪੂਜਾ ਕਰਦੇ ਨੇ ਰਾਮਚੰਦਰ ਜੀ। ਇੱਧਰੋਂ ਰਾਵਣ ਦੀ ਪੂਜਾ ਵੀ ਕੀਤੀ ਜਾਂਦੀ ਹੈ, ਲੰਕਾ ਦਾ ਰਾਜਾ ਹੈ, ਉਹਦੀ ਪੂਜਾ ਵੀ ਕੀਤੀ, ਉਹਨੂੰ ਰੱਬ ਬਣਾ ਕੇ ਪੂਜਿਆ ਜਾਂਦਾ। ਕਹਿਣ ਤੋਂ ਭਾਵ ਕਿ ਉਹਨਾਂ ਨੇ ਇਹ ਸੋਚ ਲਿਆ ਜੇਕਰ ਇੱਕ ਇਸ਼ਟ ਬਣਾ ਦਿੱਤਾ ਜਾਏ, ਹੋ ਸਕਦਾ ਸਾਡੇ ਨਾਲ ਦੁਨੀਆ ਪੈ ਜਾਣ ਕਿ ਸਾਨੂੰ ਕੋਈ ਸਾਡੀ ਚੱਲੇਗੀ ਨਹੀਂ। ਜੇਕਰ ਇੱਕ ਰੱਬ ਹੀ ਕਹਿ ਦਿੱਤਾ ਅਸੀਂ, ਹੋ ਸਕਦਾ ਸਾਡੇ ਨਾਲੋਂ ਕਿਨਾਰਾ ਕਰ ਲਿਆ ਜਾਏ, ਇਸ ਕਰਕੇ ਰੱਬ ਵੱਖਰੋ ਵੱਖਰੇ ਬਣਾ ਦਿੱਤੇ ਜਾਣ। ਫਿਰ ਉਹ ਬਣਾਏ ਵੀ ਇੱਦਾਂ ਦੇ, ਕਿਉਂਕਿ ਜਿਹੜੇ ਬੰਦੇ ਗਿਆਨ ਰੱਖਦੇ ਨੇ ਨਾ, ਉਹ ਵਿਚਾਰ ਦੇ ਨਾਲ ਅੱਗੇ ਚੱਲਦੇ ਨੇ। ਜਦੋਂ ਕੋਈ ਵੀ ਕਾਰਜ ਕੀਤਾ ਜਾਂਦਾ, ਉਹ ਪਹਿਲੋਂ ਇਹਦੀ ਵਿਚਾਰ ਕਰਦੇ ਨੇ, ਤਾਂ ਸਿੱਟਾ ਕੀ ਨਿਕਲੇਗਾ, ਇਹ ਤੋਂ ਸਾਨੂੰ ਪ੍ਰਾਪਤ ਕੀ ਹੋਏਗਾ। ਜਦੋਂ ਚੀਜ਼ ਮਾਰਕੀਟ 'ਤੇ ਉਤਾਰੀ ਜਾਂਦੀ ਹੈ, ਉਹ ਤੋਂ ਪਹਿਲਾਂ ਇਹਦੇ ਬਾਰੇ ਖੋਜ ਕੀਤੀ ਜਾਂਦੀ ਕਿ ਇਹਦਾ ਸਿੱਟਾ ਕੀ ਨਿਕਲੇਗਾ ਜਦੋਂ ਅਸੀਂ ਇਹਨੂੰ ਦੁਨੀਆ ਦੇ ਵਿੱਚ, ਸੰਸਾਰ ਵਿੱਚ ਭੇਜਿਆ ਇਸ ਚੀਜ਼ ਨੂੰ। ਉਹਦਾ ਨਫਾ ਅਤੇ ਨੁਕਸਾਨ ਦੇਖ ਕਰਕੇ ਫਿਰ ਉਹ ਮਾਰਕੀਟ 'ਤੇ ਉਤਾਰਦੇ ਨੇ, ਤਾਂ ਫਿਰ ਧੜਾ ਧੜ ਚੀਜ਼ਾਂ ਵਿਕਦੀਆਂ ਨੇ। ਜਿਸ ਤਰ੍ਹਾਂ ਕੋਈ ਖਾਣ ਵਾਲਾ ਪਦਾਰਥ ਲਾ ਲਈਏ, ਉਹ ਇਹ ਨਹੀਂ ਹੈ ਕਿ ਇੱਕ ਬੰਦੇ ਨੇ ਬਣਾ ਕੇ ਖਾ ਲਿਆ ਤਾਂ ਸੰਸਾਰ ਦੇ ਮੂਹਰੇ ਰੱਖ ਦਿੱਤਾ, ਨਹੀਂ, ਉਹਦੇ ਪਤਾ ਨਹੀਂ ਕਿਤਨੇ ਕੁ ਟੈਸਟ ਹੋਏ, ਕਿਤਨੇ ਕੁ ਬੰਦਿਆਂ ਨੇ ਚੱਖਿਆ, ਜਿਨ੍ਹਾਂ ਨੂੰ ਸਵਾਦ ਲੱਗੀ, ਇਹਦੇ ਵਿੱਚ ਇਹ ਚੀਜ਼ ਦਾ ਟੇਸਟ ਪਾਇਆ ਜਾਏ ਜਿਹੜਾ ਬਾਕੀ ਭੋਜਨ ਪਦਾਰਥਾਂ ਨਾਲੋਂ ਵੱਖਰਾ ਹੋਏ, ਫਿਰ ਉਹ ਚੀਜ਼ ਜਿਹੜੀ ਮਾਰਕੀਟ 'ਤੇ ਵਿਕਦੀ ਜ਼ਰੂਰ ਹੈ। ਜਿਸ ਤਰ੍ਹਾਂ ਬੱਚਿਆਂ ਦੀਆਂ ਚੀਜ਼ਾਂ ਲਾ ਲਈਏ, ਭਾਂਤ ਭਾਂਤ ਦੀਆਂ ਚੀਜ਼ਾਂ ਨੇ, ਪਰ ਇਹ ਇੱਕ ਚੀਜ਼ ਜੇ ਕੰਪਨੀ ਨੇ ਕਿਤੇ ਚਲਾਉਣੀ ਹੈ ਤਾਂ ਉਹਦੇ ਲਈ ਉਹ ਟੇਸਟ ਉਹਨਾਂ ਚੀਜ਼ਾਂ ਨਾਲੋਂ ਵੱਖਰਾ ਪਾਉਂਦੇ ਨੇ ਜੋ ਬੱਚੇ ਨੂੰ ਲਤ ਲੱਗ ਜਾਂਦੀ, ਫਿਰ ਬੱਚਾ ਉਹੀ ਮੰਗ ਕਰਦਾ, ਉਹੀ ਮੰਗਦਾ, ਉਹ ਤੋਂ ਬਗੈਰ ਰਹਿੰਦਾ ਨਹੀਂ। ਇਸੇ ਤਰ੍ਹਾਂ ਧਾਰਮਿਕ ਜਗਤ ਵਿੱਚ ਵੀ ਹੁੰਦਾ, ਕਿਹੜੀ ਚੀਜ਼ ਦੀ ਮੰਗ ਜ਼ਿਆਦਾ, ਉਹ ਉਹਨਾਂ ਨੇ ਮਾਰਕੀਟ ਦੇ ਵਿੱਚ, ਦੁਨੀਆ ਵਿੱਚ, ਸੰਸਾਰ ਵਿੱਚ ਉਤਾਰ ਦਿੱਤੀ। ਬੰਦਾ ਆਖਦਾ ਮੈਂ ਦੁੱਖਾਂ ਤੋਂ ਨਿਜਾਤ ਪਾਉਣਾ ਚਾਹੁੰਦਾ, ਬੰਦਾ ਆਖਦਾ ਹੈ ਕਿ ਮੈਨੂੰ ਧਨ ਦੌਲਤ ਚਾਹੀਦਾ, ਬੰਦਾ ਆਖਦਾ ਹੈ ਮੈਨੂੰ ਗਿਆਨ ਚਾਹੀਦਾ। ਉਹਦੇ ਵਾਸਤੇ ਉਹਨਾਂ ਨੇ ਫਿਰ ਵੱਖਰੇ ਵੱਖਰੇ ਰੱਬ ਬਣਾ ਦਿੱਤੇ। ਕੋਈ ਆਖਦਾ ਮੈਨੂੰ ਸੰਗੀਤ ਚਾਹੀਦਾ, ਉਹਦੇ ਵਾਸਤੇ ਸਰਸਵਤੀ ਪੈਦਾ ਹੋ ਗਈ। ਕੋਈ ਆਖਦਾ ਮੈਨੂੰ ਧਨ ਚਾਹੀਦਾ, ਧਨ ਦੀ ਕਮੀ ਹੈ, ਧਨ ਦੌਲਤ, ਅੱਜ ਉਹਦੇ ਲਈ ਲਕਸ਼ਮੀ ਪੈਦਾ ਕਰ ਦਿੱਤੀ। ਕੋਈ ਆਖਦਾ ਮੈਨੂੰ ਮੌਤ ਤੋਂ ਡਰ ਲੱਗਦਾ, ਭਾਵ ਕਿ ਵੱਖਰੇ ਵੱਖਰੇ ਦੇਵਤੇ ਬਣਾ ਦਿੱਤੇ ਗਏ। ਕੋਈ ਆਖਦਾ ਮੈਨੂੰ ਗ੍ਰਹਿਾਂ ਤੋਂ, ਸ਼ਨੀ ਤੋਂ ਡਰ ਲੱਗਦਾ, ਸ਼ਨੀ ਦੇਵਤਾ ਬਣ ਗਿਆ। ਇਸ ਤਰ੍ਹਾਂ ਵੱਖਰੇ ਵੱਖਰੇ ਦੇਵਤੇ ਬਣ ਗਏ। ਜੋ ਲੋੜਾਂ ਸਨ ਉਹਨਾਂ ਨੇ ਦੇਖਿਆ ਕਿ ਇਹਨਾਂ ਵਿਅਕਤੀਆਂ ਦੀਆਂ ਲੋੜਾਂ ਕੀ ਆ, ਉਸ ਹਿਸਾਬ ਨਾਲ ਦੇਵਤੇ ਬਣਾ ਦਿੱਤੇ ਗਏ। ਉਹਦੀ ਪੂਜਾ ਦਾ ਵਿਧਾਨ ਸਭ ਦਾ ਵੱਖਰਾ ਵੱਖਰਾ ਬਣਾ ਦਿੱਤਾ ਗਿਆ। ਤਾਂ ਅੱਜ ਸੰਸਾਰ ਦੇ ਵਿੱਚ ਭਾਂਤ ਭਾਂਤ ਦੇ ਸਾਧ ਸੰਗਤ ਦੇਵਤੇ ਪ੍ਰਗਟ ਹੋ ਗਏ ਨੇ, ਹੋ ਵੀ ਰਹੇ ਨੇ। ਇਸੇ ਤਰ੍ਹਾਂ ਸਾਧੂ ਕਰਦੇ ਨੇ, ਇਸੇ ਤਰ੍ਹਾਂ ਸੰਤ ਬਾਬੇ ਕਰਦੇ ਨੇ। ਉਹ ਦੇਖ ਲੈਂਦੇ ਨੇ ਕਿ ਹਾਵ ਭਾਵ ਉਸ ਬੰਦੇ ਦੇ ਹਾਵ ਭਾਵ ਕੀ ਨੇ। ਇੱਥੋਂ ਅਸੀਂ ਸਮਝਦੇ ਹਾਂ ਕਿ ਸ਼ਾਇਦ ਉਹ ਸਾਡਾ ਮਨ ਪੜ੍ਹਦੇ ਨੇ, ਪਰ ਮਨ ਮੁਨ ਕੋਈ ਨਹੀਂ ਪੜ੍ਹਦੇ। ਉਹ ਸਾਨੂੰ ਦੇਖ ਕਰਕੇ ਸਮਝ ਜਾਂਦੇ ਨੇ ਕਿ ਆਹ ਚੀਜ਼ ਤੋਂ ਦੁਖੀ ਹੈ, ਇਹਦੇ ਇਹਨੂੰ ਇੱਦਾਂ ਦੇ ਕਾਰਨ ਦੱਸੇ ਜਾਣ, ਇਹਦੇ ਮਨ ਵਿੱਚ ਇਹ ਬੈਠ ਜਾਏ ਕਿ ਬਾਬਾ ਵਾਕਈ ਅੰਤਰਜਾਮੀ ਹੈ। ਉਹ ਹੁੰਦਾ ਵੀ ਇਸੇ ਤਰ੍ਹਾਂ, ਅਸੀਂ ਉਹਨਾਂ ਦੀ ਲਪੇਟ ਵਿੱਚ ਆ ਜਾਂਦੇ। ਇਸੇ ਤਰ੍ਹਾਂ ਫਿਰ ਸੰਸਾਰ 'ਚ ਹੋਇਆ, ਫਿਰ ਵੱਖਰੇ ਵੱਖਰੇ ਰੱਬ ਸੰਸਾਰ ਵਿੱਚ ਪੈਦਾ ਹੋ ਗਏ। ਹੁਣ ਜਦੋਂ ਤੁਸੀਂ ਇੱਕੋ ਵਾਰ ਕਿਸੇ ਨੂੰ ਕਹਿ ਦਿੱਤਾ ਜਾਏ ਕਿ ਭਾਈ ਇਹ ਰੱਬ ਨਹੀਂ ਹੈ, ਰੱਬ ਤਾਂ ਹੋਰ ਹੈ, ਉਹ ਮੰਨੇਗਾ? ਉਹ ਨਹੀਂ ਮੰਨਣਗੇ। ਜਿਸ ਤਰ੍ਹਾਂ ਮਰਜ਼ੀ ਤੁਸੀਂ ਸਮਝਾ ਲਿਓ ਕਿ ਰੱਬ ਵੱਖਰਾ ਨਹੀਂ ਆ, ਰੱਬ ਇੱਕੋ ਹੀ ਹੈ। ਸੰਸਾਰ ਕਿਤੇ ਛੇਤੀ ਮੰਨੇਗਾ ਨਹੀਂ। ਇਸੇ ਤਰ੍ਹਾਂ ਗੁਰੂ ਨਾਨਕ ਪਾਤਸ਼ਾਹ ਨਾਲ ਹੋਇਆ। ਸਮਝਾਉਣ ਦਾ ਯਤਨ ਤਾਂ ਸੰਸਾਰ ਨੂੰ, ਦੁਨੀਆ ਨੂੰ ਕੀਤਾ, ਪਰ ਉਹਦੇ ਲਈ ਸਮਾਂ ਕਿਤਨਾ ਲੱਗ ਗਿਆ ਗੁਰੂ ਨਾਨਕ ਪਾਤਸ਼ਾਹ ਨੂੰ।
ਗੁਰੂ ਨਾਨਕ ਪਾਤਸ਼ਾਹ ਨੂੰ ਸਮਾਂ ਲੱਗਿਆ ਚੌਦਾਂ ਸੌ ਉਣਹੱਤਰ ਵਿੱਚ ਗੁਰੂ ਨਾਨਕ ਪਾਤਸ਼ਾਹ ਦਾ ਪ੍ਰਕਾਸ਼ ਹੁੰਦਾ ਹੈ ਤੇ ਸਤਾਰਾਂ ਸੌ ਅੱਠ ਈਸਵੀ ਵਿੱਚ ਗੁਰੂ ਗੋਬਿੰਦ ਸਿੰਘ ਮਹਾਰਾਜ ਜੋਤੀ ਜੋਤ ਸਮਾਉਂਦੇ ਨੇ। ਲਗਭਗ ਦੋ ਸੌ ਉਨਤਾਲੀ, ਦੋ ਸੌ ਚਾਲੀ ਸਾਲ, ਦੋ ਸੌ ਚਾਲੀ ਸਾਲ ਦਾ ਸਮਾਂ ਗੁਰੂ ਨਾਨਕ ਪਾਤਸ਼ਾਹ ਨੂੰ ਲੱਗਿਆ ਦੁਨੀਆ ਨੂੰ ਸਹੀ ਰਸਤਾ ਦਿਖਾਉਣ ਵਾਸਤੇ। ਇਤਨਾ ਵਹਿਮ, ਇਤਨਾ ਪਖੰਡ, ਇਤਨੇ ਰੱਬ ਬਣੇ ਹੋਏ ਸਨ, ਉਹਦੇ ਵਾਸਤੇ ਇਤਨਾ ਸਮਾਂ ਗੁਰੂ ਨਾਨਕ ਪਾਤਸ਼ਾਹ ਨੂੰ ਸੰਸਾਰ 'ਚ ਰੱਖਿਆ, ਕਿਉਂਕਿ ਕਾਇਆ ਪਲਟੀ ਹੈ, ਸਰੀਰ ਦੂਜਾ ਸੀ, ਜੋਤ ਹੋਈ ਸੀ, ਜੁਗਤ ਹੋਈ ਸੀ, ਤਰੀਕਾ ਹੋਈ ਸੀ ਸਮਝਾਉਣ ਦਾ ਗੁਰੂ ਨਾਨਕ ਪਾਤਸ਼ਾਹ ਦਸਾਂ ਪਾਤਸ਼ਾਹੀਆਂ। ਹੁਣ ਦੋ ਸੌ ਚਾਲੀ ਸਾਲ ਦਾ ਸਮਾਂ ਲੈ ਕਰਕੇ ਕੇਵਲ ਇਹ ਬੰਦੇ ਨੂੰ ਸਮਝਾਇਆ ਕਿ ਆ ਭਲਿਆ ਇੱਕ ਓੰਕਾਰ, ਰੱਬ ਇੱਕ ਹੈ, ਐਵੇਂ ਨਾ ਕਿਤੇ ਭੁਲੇਖਿਆਂ ਵਿੱਚ ਪਈ ਜਾਈ, ਐਵੇਂ ਨਾ ਕਿਤੇ ਵਹਿਮਾਂ ਵਿੱਚ ਪੈ ਜੇ ਕਿ ਇਹਨੂੰ ਵੀ ਰੱਬ ਮੰਨ ਲਿਆ, ਇਹਨੂੰ ਵੀ ਰੱਬ ਮੰਨ ਲਿਆ। ਨਹੀਂ, ਕਹਿੰਦੇ ਰੱਬ ਉਹ ਇੱਕ ਹੈ। ਉੱਚਾ ਅਗੰਮ ਅਪਾਰ ਪ੍ਰਭ ਕਥਨ ਨ ਜਾਏ ਅਕਥ, ਨਾਨਕ ਪ੍ਰਭ ਸਰਨਾਗਤੀ ਰਾਖਣ ਕੋ ਸਮਰੱਥ। ਹੁਣ ਉਸ ਇੱਕ ਓੰਕਾਰ ਬਾਰੇ ਪੰਜਵੇਂ ਗੁਰਦੇਵ ਗੁਰੂ ਅਰਜਨ ਪਾਤਸ਼ਾਹ ਅੱਜ ਦੇ ਮੁੱਖ ਵਾਕ ਦੇ ਵਿੱਚ ਸਮਝਾਉਣਾ ਕਰਦੇ ਨੇ ਕਿ ਇਹ ਬੰਦਿਆ, ਸੰਸਾਰ ਨੇ ਤਾਂ ਵੱਖੋ ਵੱਖਰੇ ਰੱਬ ਮੰਨੇ ਹੋਏ ਨੇ, ਅਜੇ ਵੀ ਬਣ ਰਹੇ ਨੇ, ਹੋਰ ਬਣਨਗੇ ਅਜੇ ਸੰਸਾਰ ਵਿੱਚ। ਕਿਉਂਕਿ ਜਦੋਂ ਸੱਚ ਵਿਕਦਾ ਹੈ ਤਾਂ ਕੱਚ ਵੀ ਜ਼ਰੂਰ ਵਿਕਦਾ ਉਹਦੇ ਨਾਲ। ਜੇ ਸੋਨਾ ਵਿਕਦਾ ਹੈ ਤਾਂ ਉਹਦੇ ਨਾਲ ਉਹਦਾ ਆਰਟੀਫਿਸ਼ਲ ਜ਼ਰੂਰ ਵਿਕੇਗਾ। ਜੇ ਚੰਗੀ ਚੀਜ਼ ਸੰਸਾਰ ਵਿੱਚ ਹੈ, ਦੁਨੀਆ ਵਿੱਚ ਹੈ, ਉਹਦਾ ਨਕਲ ਵੀ ਜ਼ਰੂਰ ਵਿਕੇਗਾ, ਨਕਲੀ ਵੀ ਜ਼ਰੂਰ ਵਿਕੇਗੀ, ਨਾਲ ਨਾਲ ਚੱਲੇਗਾ। ਜੇ ਸੰਤ ਹੈ ਤਾਂ ਚੋਰ ਵੀ ਹੈ, ਜੇ ਸਾਧ ਨੇ ਤਾਂ ਠੱਗ ਵੀ ਨੇ, ਜੇ ਸੱਚ ਹੈ ਤਾਂ ਝੂਠ ਵੀ ਹੈ, ਜੇ ਨੇਕੀ ਹੈ ਤਾਂ ਬਦੀ ਵੀ ਹੈ। ਕਹਿਣ ਤੋਂ ਭਾਵ ਕਿ ਸੱਚ ਦੇ ਨਾਲ ਝੂਠ ਜ਼ਰੂਰ ਹੋਏਗਾ। ਜਿੱਥੇ ਰੱਬ ਇੱਕ ਪਰਮਾਤਮਾ, ਉੱਤੇ ਭਾਂਤ ਭਾਂਤ ਦੇ ਰੱਬ ਨੇ। ਗੁਰੂ ਘਰ ਨੇ ਇਹ ਸਮਝਾਇਆ, ਬੰਦੇ ਦੇ ਸੁਰਤ ਦੇ ਵਿੱਚ ਇਹ ਪਾਇਆ ਕਿ ਬੰਦਿਆ ਰੱਬ ਇੱਕ ਹੈ, ਉਸ ਇੱਕ ਨੂੰ ਪੂਜੀ, ਇੱਕ ਨੂੰ ਧਿਆਈ, ਇੱਕ ਨੂੰ ਜਪੀ। ਫਿਰ ਉਸ ਇੱਕ ਦੀ ਵਿਚਾਰ ਧੰਨ ਗੁਰੂ ਗ੍ਰੰਥ ਸਾਹਿਬ ਚੌਦਾਂ ਸੌ ਤੀਹ ਅੰਗਾਂ ਦੇ ਵਿੱਚ ਉਸ ਇੱਕ ਦੀ ਵਿਚਾਰ ਕੀਤੀ। ਸਭ ਤੋਂ ਆਰੰਭਤਾ ਕਰਦੇ ਨੇ ਗੁਰੂ ਅਰਜਨ ਪਾਤਸ਼ਾਹ ਜੈਤਸਰੀ ਰਾਗ ਦੇ ਵਿੱਚ ਮਹਾਰਾਜ ਕਹਿੰਦੇ ਇੱਕ ਓੰਕਾਰ ਸਤਿਗੁਰ ਪ੍ਰਸਾਦ। ਐ ਬੰਦਿਆ ਇਹ ਗੱਲ ਪੱਲੇ ਬੰਨ੍ਹ ਲੈ ਕਿ ਰੱਬ ਇੱਕ ਹੈ, ਮਿਲਣਾ ਕਿੱਦਾਂ? ਕਹਿੰਦੇ ਗੁਰੂ ਦੀ ਕਿਰਪਾ ਦੇ ਸਦਕਾ। ਹੁਣ ਗੁਰੂ ਵੀ ਵੱਖਰੇ ਵੱਖਰੇ ਨੇ, ਮਾਫ਼ ਕਰਨਾ।
ਸਾਧੂ ਵੀ ਵੱਖਰੇ ਵੱਖਰੇ ਬਣੇ ਹੋਏ ਨੇ, ਗੁਰੂ ਵੀ ਵੱਖਰੇ ਵੱਖਰੇ ਨੇ, ਪੈਗੰਬਰ ਵੀ ਵੱਖਰੇ ਵੱਖਰੇ ਨੇ, ਪਰ ਜੋੜਦੇ ਆਪਣੇ ਨਾਲ ਪਏ ਨੇ। ਮਹਾਰਾਜ ਕਹਿੰਦੇ ਜਿਹੜਾ ਤੈਨੂੰ ਕੇਵਲ ਮਾਲਕ ਨਾਲ ਜੋੜ ਦੇ, ਜਿਹੜਾ ਤੈਨੂੰ ਉਸ ਪਰਮਾਤਮਾ ਨਾਲ ਜੋੜ ਦੇ, ਅਸਲੀ 'ਚ ਗੁਰੂ ਪੀਰ ਉਹ ਹੈ। ਜਿਹੜਾ ਆਪਣੇ ਨਾਲ ਜੋੜ ਲਏ ਉਹ ਗੁਰੂ ਪੀਰ ਕਾਹਦਾ, ਜਿਹੜਾ ਆਪਣੀ ਪੂਜਾ ਕਰਾਈ ਜਾਏ ਉਹ ਕਾਹਦਾ ਗੁਰੂ ਪੀਰ ਹੋਇਆ। ਕਹਿਣ ਤੋਂ ਭਾਵ ਇਹ, ਜਦੋਂ ਸੱਚਾ ਸਤਿਗੁਰੂ ਤੈਨੂੰ ਪ੍ਰਾਪਤ ਹੋ ਗਿਆ, ਉਹ ਤੈਨੂੰ ਕੇਵਲ ਰੱਬ ਨਾਲ ਹੀ ਜੋੜੇਗਾ, ਇੱਕ ਨਾਲ ਜੋੜੇਗਾ। ਕਹਿੰਦੇ ਮਿਲਣਾ ਵੀ ਤੈਨੂੰ ਪਰਮਾਤਮਾ ਤਾਂ ਹੈ ਜਦੋਂ ਤੂੰ ਸੱਚੇ ਗੁਰੂ ਨੂੰ ਧਾਰਨ ਕਰੇਗਾ। ਜਦੋਂ ਗੁਰੂ ਦੀ ਪ੍ਰਾਪਤੀ ਹੋ ਗਈ, ਫਿਰ ਉਹ ਸਮਾਂ ਦੂਰ ਨਹੀਂ ਜਦੋਂ ਰੱਬ ਦੀ ਪ੍ਰਾਪਤੀ ਵੀ ਹੋ ਜਾਏਗੀ। ਗੁਰੂ ਦੀ ਪ੍ਰਾਪਤੀ ਵਾਸਤੇ ਯਤਨ ਹੈ ਬੰਦਿਆ ਤੈਨੂੰ ਹੀ ਕਰਨਾ ਪਿਆ, ਤੈਨੂੰ ਪੰਜਾਂ ਪਿਆਰਿਆਂ ਕੋਲ ਜਾਣਾ ਪਿਆ ਗੁਰੂ ਧਾਰਨ ਕਰਨ ਵਾਸਤੇ। ਕਹਿੰਦੇ ਇਸੇ ਤਰ੍ਹਾਂ ਰੱਬ ਨੂੰ ਪ੍ਰਾਪਤ ਕਰਨਾ, ਹੁਣ ਗੁਰੂ ਦਾ ਦਰ ਨਾ ਛੱਡਣੀ। ਅੱਗੇ ਗੁਰੂ ਦੇ ਦਰ ਤੇ ਤੂੰ ਗਿਆ, ਤੈਨੂੰ ਗੁਰੂ ਦੀ ਪ੍ਰਾਪਤੀ ਹੋ ਗਈ, ਕਹਿੰਦੇ ਹੁਣ ਤੂੰ ਉਸੇ ਗੁਰੂ ਕੋਲ ਜਾ, ਤੈਨੂੰ ਰੱਬ ਦੀ ਪ੍ਰਾਪਤੀ ਵੀ ਹੋਏਗੀ। ਜਾਣਾ ਤੈਨੂੰ ਪੈਣਾ, ਉਦਮ ਤੈਨੂੰ ਕਰਨਾ ਪੈਣਾ। ਫਿਰ ਉਸ ਇੱਕ ਦੀ ਵਿਚਾਰ ਪਾਤਸ਼ਾਹ ਨੇ ਦੱਸੀ ਅੱਜ ਦੇ ਸ਼ਬਦ ਵਿੱਚ। ਮਹਾਰਾਜ ਕਹਿੰਦੇ ਆਦਿ ਪੂਰਨ, ਆਦਿ ਦਾ ਭਾਵ ਸ਼ੁਰੂ ਤੋਂ। ਮਹਾਰਾਜ ਕਹਿੰਦੇ ਜਿਹੜਾ ਪਰਮਾਤਮਾ ਸੰਸਾਰ ਦੇ ਬਣਨ ਤੋਂ ਪਹਿਲਾਂ ਵੀ ਪਰਿਪੂਰਨ ਸੀ। ਹੱਦ ਹੋ ਗਈ ਪਾਤਸ਼ਾਹ, ਦੁਨੀਆ ਦੇ ਬਣਨ ਤੋਂ ਪਹਿਲਾਂ। ਮਹਾਰਾਜ ਕਹਿੰਦੇ ਹਾਂ, ਉਹ ਪਰਮਾਤਮਾ ਜਿਹੜਾ ਸੰਸਾਰ ਦੁਨੀਆ ਦੇ ਬਣਨ ਤੋਂ ਪਹਿਲਾਂ ਵੀ ਪਰਿਪੂਰਨ ਸੀ। ਅੱਗੇ ਇਸ ਸ਼ਬਦ ਵਿੱਚ ਸਾਰੀ ਵਿਚਾਰ ਆ ਜਾਣੀ। ਮਹਾਰਾਜ ਕਹਿੰਦੇ ਮੱਧ ਪੂਰਨ, ਜਿਹੜਾ ਹੁਣ ਸਮਾਂ ਚੱਲ ਰਿਹਾ ਆ, ਜਿਹੜਾ ਸਮਾਂ ਚੱਲ ਰਿਹਾ, ਪਾਤਸ਼ਾਹ ਆਖਦੇ ਨੇ ਇਹਦੇ ਵਿੱਚ ਵੀ ਪਰਮਾਤਮਾ ਹੀ ਪਰਿਪੂਰਨ ਹੈ, ਰਮਿਆ ਹੋਇਆ ਹੈ। ਅੰਤ ਪੂਰਨ ਪਰਮੇਸ਼ਰੇ, ਕਹਿੰਦੇ ਅੰਤ ਵੇਲੇ ਭਾਵ ਕਿ ਜਦੋਂ ਇਹ ਸ੍ਰਿਸ਼ਟੀ ਨਾਸ਼ ਹੋ ਗਈ, ਖਤਮ ਹੋ ਗਈ, ਉਸ ਵੇਲੇ ਵੀ ਪਰਮਾਤਮਾ ਨਹੀਂ ਰਹਿਣਾ। ਇਸ ਕਰਕੇ ਬੰਦਿਆ ਤੂੰ ਉਸ ਪਰਮਾਤਮਾ ਨੂੰ ਪੂਜਣਾ ਕਰ, ਉਹ ਤੇਰੇ ਕਰੋੜਾਂ ਹੀ ਪਾਪਾਂ ਦਾ ਨਾਸ਼ ਕਰ ਦੇਗਾ, ਉਹ ਤੇਰੇ ਦੁੱਖਾਂ ਨੂੰ ਦੂਰ ਕਰ ਦੇਗਾ। ਜਿਹੜਾ ਪਰਮਾਤਮਾ ਦੀ ਮੌਤ ਹੀ ਕਦੇ ਨਹੀਂ, ਜਿਸ ਪਰਮਾਤਮਾ ਦੀ ਮੌਤ ਹੀ ਕਦੇ ਨਹੀਂ, ਜਿਹੜਾ ਪਰਮਾਤਮਾ ਧਰਤੀ ਤੋਂ ਬਣਨ ਤੋਂ ਪਹਿਲਾਂ ਵੀ ਪਰਿਪੂਰਨ, ਹੁਣ ਸਮਾਂ ਚੱਲਿਆ ਉਹ ਸੰਸਾਰ ਵਿੱਚ ਰਮਿਆ ਹੋਇਆ, ਅੰਤ ਵੇਲੇ ਵੀ ਉਸ ਪਰਮਾਤਮਾ ਨੇ ਰਹਿਣਾ। ਮਹਾਰਾਜ ਕਹਿੰਦੇ ਰੱਬ ਉਹ ਹੈ, ਉਸ ਦੀ ਪੂਜਾ ਕਰੀ। ਹੁਣ ਜਿਹੜਾ ਕੋਈ ਪੀਰ ਪੈਗੰਬਰ, ਜਿਹੜਾ ਕੋਈ ਸੰਸਾਰ 'ਚ ਆਖਦਾ ਮੈਂ ਰੱਬ ਹੈ, ਉਹਦਾ ਤਾਂ ਕੋਈ ਸਮਾਂ ਵੀ ਹੈ ਆਉਣ ਦਾ ਸੰਸਾਰ 'ਤੇ। ਪਰ ਮਹਾਰਾਜ ਕਹਿੰਦੇ ਪਰਮਾਤਮਾ ਦਾ ਸਮਾਂ ਹੀ ਕੋਈ ਨਹੀਂ। ਥਿਤ ਵਾਰ ਨਾ ਜੋਗੀ ਜਾਣੇ, ਰੁੱਤ ਮਾਹ ਨਾ ਕੋਈ, ਜਾ ਕਰਤਾ ਸ੍ਰਿਸ਼ਟੀ ਕੋ ਸਾਜੇ ਆਪੇ ਜਾਣੇ ਸੋਈ।
ਕਹਿੰਦੇ ਉਹ ਪਰਮਾਤਮਾ ਨੇ ਸ੍ਰਿਸ਼ਟੀ ਸਾਜੀ, ਉਹਦਾ ਵੀ ਸਮਾਂ ਕੋਈ ਨਹੀਂ ਤੇ ਪਰਮਾਤਮਾ ਦਾ ਸਮਾਂ ਕਿੱਥੋਂ ਲੱਭਣਾ। ਜਦੋਂ ਪਰਮਾਤਮਾ ਨੇ ਧਰਤੀ ਨੂੰ ਬਣਾਇਆ, ਕਿਹੜਾ ਸੰਨ ਸੀ, ਕਿਹੜੀ ਤਰੀਕ ਸੀ, ਗੁਰੂ ਨਾਨਕ ਪਾਤਸ਼ਾਹ ਆਖਦੇ ਨੇ ਕਿਸੇ ਨੂੰ ਪਤਾ ਹੀ ਕੋਈ ਨਹੀਂ। ਨਾ ਪਰਮਾਤਮਾ ਨੇ ਇਹ ਖੇਡ ਕਿਸੇ ਨੂੰ ਦੱਸੀ ਹੈ ਕਿ ਧਰਤੀ ਬਣ ਬਣੀ ਕਦੋਂ ਹੈ। ਥਿਤ ਵਾਰ ਨਾ ਜੋਗੀ ਜਾਣੇ, ਰੁੱਤ ਮਾਹ ਨਾ ਕੋਈ, ਜਾ ਕਰਤਾ ਸਿਰਟੀ ਕੋ ਸਾਜੇ ਆਪੇ ਜਾਣੇ ਸੋਈ। ਕਵਣ ਸੋ ਵੇਲਾ ਕਵਣ ਥਿਤ ਕਵਣ ਵਾਰ, ਕਵਣ ਸਰੁਤੇ ਮਾਹੁ ਕਵਣ ਜਿਤ ਹੁਆ ਆਕਾਰ। ਵੇਲ ਨਾ ਪਾਈਆ ਪੰਡਤੀ ਜੇ ਹੋਵੇ ਲੇਖ, ਪੁਰਾਣ ਵਖਤ ਨਾ ਪਾਇਓ ਕਾਦੀਆਂ ਜੇ ਲਿਖਣ ਲੇਖ। ਅੱਗੇ ਪ੍ਰਾਰੰਭਤਾ ਹੁੰਦੀ ਹੈ ਥਿਤੀ ਵਾਰ ਨਾ ਜੋਗੀ ਜਾਣ, ਰੁੱਤ ਮਾਹੁ ਨਾ ਕੋਈ। ਉਹ ਸਮਾਂ ਕਿਹੜਾ ਸੀ, ਉਹ ਤਰੀਕ ਕਿਹੜੀ ਸੀ, ਉਹ ਵਾਰ ਕਿਹੜਾ ਸੀ, ਉਹ ਦਿਨ ਕਿਹੜਾ ਸੀ, ਕਹਿੰਦੇ ਕਿਸੇ ਨੂੰ ਨਹੀਂ ਪਤਾ ਪਰਮਾਤਮਾ ਨੇ ਕਦੋਂ ਧਰਤੀ ਨੂੰ ਸਾਜਿਆ। ਗੁਰੂ ਨਾਨਕ ਪਾਤਸ਼ਾਹ ਜਪਜੀ ਸਾਹਿਬ ਦੇ ਵਿੱਚ ਕਹਿਣ ਤੋਂ ਭਾਵ ਕਿ ਉਸ ਪਰਮਾਤਮਾ ਦਾ ਫਿਰ ਆਦਿ ਅੰਤ ਬੰਦਿਆ ਕਿੱਥੋਂ ਲੱਭ ਲਏਗਾ ਤੂੰ, ਅਜੇ ਤਾਂ ਧਰਤੀ ਦਾ ਹੀ ਨਹੀਂ ਪਤਾ ਕਦੋਂ ਬਣੀ ਹੈ। ਕਹਿਣ ਤੋਂ ਭਾਵ ਕਿ ਉਹ ਪਰਮਾਤਮਾ ਜਿਹੜਾ ਧਰਤੀ ਨੂੰ ਸਾਜਣ ਵਾਲਾ, ਜਿਹੜਾ ਸ਼ੁਰੂ ਤੋਂ ਲੈ ਕੇ ਅੰਤ ਤੱਕ ਰਹਿਣ ਵਾਲਾ, ਮਹਾਰਾਜ ਕਹਿੰਦੇ ਉਹ ਰੱਬ ਹੈ, ਉਹ ਪਰਮਾਤਮਾ ਬੰਦਿਆ ਉਹਦੀ ਪੂਜਾ ਕਰੀ, ਨਾ ਕਿ ਜੋ ਸੰਸਾਰ ਵਿੱਚ ਬਣਾਏ ਗਏ ਨੇ ਥਾਂ ਥਾਂ ਤੇ ਰੱਬ, ਕਹਿੰਦੇ ਉਹ ਰੱਬ ਨਹੀਂ ਹੈ। ਉਹ ਰੱਬ, ਉਹ ਪਾਵਰ, ਉਹ ਸ਼ਕਤੀ ਉਹ ਹੋਰ ਹੈ। ਇਸ ਕਰਕੇ ਸੰਤ ਜਨ ਉਹਨੂੰ ਪਰਮਾਤਮਾ ਨੂੰ ਸਿਮਰਦੇ ਨੇ ਜਿਹੜਾ ਸਭ ਪਾਸੇ ਰਮਿਆ ਹੋਇਆ ਹੈ। ਸਿਮਰੰਤ ਸੰਤ ਸਰਬਤਰ ਰਮਣ, ਨਾਨਕ ਅਗਨਾਸਨ ਜਗਦੀਸਰੇ। ਫਿਰ ਉਹ ਪਰਮਾਤਮਾ ਆਪ ਹੀ ਸੁਣਦਾ, ਆਪ ਹੀ ਵੇਖਦਾ, ਆਪ ਹੀ ਸੁਣਾ ਰਿਹਾ ਹੈ। ਮਨ ਕਰਕੇ ਉਸ ਪਰਮਾਤਮਾ ਨੂੰ ਧਿਆਉਣਾ ਕਰੀਏ ਜਿਹੜਾ ਸਭ ਪਾਸੇ ਰਮਿਆ ਹੋਇਆ ਹੈ। ਪੇਖਨ ਸੁਨਨ ਸੁਨਾਵਨ ਮਨ ਮੈਂ ਦ੍ਰਿੜੀਏ ਸਾਚ, ਪੂਰ ਰਹੋ ਸਰਬਤਰ ਮੈਂ ਨਾਨਕ ਹਰ ਰੰਗ ਰਾਜ। ਅੱਗੇ ਪੌੜੀ ਤੇ ਰਹਿਮਤ ਕਰਦੇ ਨੇ। ਪੌੜੀ ਹਰ ਏਕ ਨਿਰੰਜਨ ਗਾਈਐ ਸਭ ਅੰਤਰ ਸੋਈ। ਉਹ ਪਰਮਾਤਮਾ ਹੀ ਕਰਨ ਕਾਰਨ ਸਮਰੱਥ ਹੈ, ਜੋ ਚਾਹੁੰਦਾ ਹੈ ਉਹੀ ਸੰਸਾਰ ਤੇ ਹੁੰਦਾ। ਇਸ ਕਰਕੇ ਭਾਈ ਤੂੰ ਉਸ ਨਿਰੰਜਨ ਨੂੰ ਜਿਹੜਾ ਮਾਇਆ ਤੋਂ ਰਹਿਤ ਹੈ, ਪਰਮਾਤਮਾ ਨੂੰ ਧਿਆਉਣਾ ਕਰ, ਜਪਣਾ ਕਰ। ਹਰ ਏਕ ਨਿਰੰਜਨ ਗਾਈਐ ਸਭ ਅੰਤਰ ਸੋਈ, ਕਰਨ ਕਾਰਨ ਸਮਰੱਥ ਪ੍ਰਭ ਜੋ ਕਰੇ ਸੋ ਹੋਈ। ਇੱਕ ਖਿੰਨ ਵਿੱਚ ਸੰਸਾਰ ਨੂੰ, ਧਰਤੀ ਨੂੰ ਪੈਦਾ ਕਰਦੇ, ਇੱਕ ਖਿੰਨ ਦੇ ਵਿੱਚ ਇਸ ਧਰਤੀ ਦਾ ਨਾਸ਼ ਕਰਦੇ, ਇਹ ਸਭ ਉਸ ਪਰਮਾਤਮਾ ਦੇ ਆਪਣੇ ਹੱਥ ਵਿੱਚ ਹੈ। ਖਿਨ ਮੇ ਥਾਪ ਉਥਾਪਦਾ, ਤਿਸ ਬਿਨ ਨਹੀਂ ਕੋਈ। ਕਹਿੰਦੇ ਧਰਤੀ ਦੇ ਜ਼ਰਰੇ ਜ਼ਰਰੇ ਦੇ ਵਿੱਚ ਉਹ ਪਰਮਾਤਮਾ ਆਪ ਹੀ ਸਮਾਇਆ ਹੋਇਆ ਹੈ। ਸਮਝ ਉਹਨੂੰ ਲੱਗਦੀ ਹੈ, ਬੁੱਝਦਾ ਉਹੀ ਹੈ ਜਿਹਤੇ ਪਰਮਾਤਮਾ ਦੀ ਰਹਿਮਤ ਹੋ ਜਾਏ। ਆਖਦੇ ਨੇ ਐਸੇ ਜਨ ਜਨ ਨੂੰ ਪਵਿੱਤਰ ਨਿਰਮਲ ਆਖਿਆ ਜਾਂਦਾ ਹੈ। ਖੰਡ ਬ੍ਰਹਮੰਡ ਪਤਾਲ ਦੀਪ ਰਵਿਆ ਸਭ ਲੋਹੀ, ਜਿਸ ਆਪ ਬੁਝਾਏ ਸੋ ਬੁਝਸੀ ਨਿਰਮਲ ਜਨ ਸੋਹੀ।